ਸਾਧ ਸੰਗਤ ਜੀ, ਅੱਜ ਦਾ ਜਿਹੜਾ ਟਾਈਮ ਚੱਲ ਰਿਹਾ, ਇਹਦੇ ਵਿੱਚ ਬੰਦਾ ਆਪਣੇ ਦੁੱਖ ਨਾਲ ਦੁਖੀ ਨਹੀਂ, ਦੂਜੇ ਦੇ ਸੁੱਖ ਨਾਲ ਜ਼ਿਆਦਾ ਦੁਖੀ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਕੱਲ੍ਹ ਲੋਕ ਆਪਣੇ ਦੁੱਖ ਨਾਲ ਦੁਖੀ ਨਹੀਂ ਆ, ਬਲਕਿ ਦੂਸਰਿਆਂ ਦੇ ਸੁੱਖ ਨਾਲ ਦੁਖੀ ਆ। ਹਰ ਵਕਤ ਉਹਨਾਂ ਦਿਮਾਗ 'ਚ ਰਹਿੰਦਾ ਹੈ, ਅੱਜ ਇਹਨੇ ਤਰੱਕੀ ਕਰ ਲਈ, ਇਹਨੇ ਵੱਡੀ ਕਾਰ ਖਰੀਦ ਲਈ, ਅੱਜ ਇਹਨੇ ਇੱਕ ਨਵੀਂ ਫੈਕਟਰੀ ਬਣਾ ਲਈ, ਅੱਜ ਇਹਨੇ ਫਲਾਣੀ ਜਗ੍ਹਾ ਨਵੀਂ ਜ਼ਮੀਨ ਲੈ ਲਈ, ਉੱਥੇ ਇਹਨੇ ਵੱਡਾ ਮਹਿਲ ਬਣਾ ਲੈਣਾ ਆ। ਹਾਏ ਹਾਏ, ਬਸ ਇਸ ਤਰ੍ਹਾਂ ਹੀ ਕਰਦੇ ਰਹਿੰਦੇ ਆ। ਫਿਰ ਇਹਨਾਂ ਲੋਕਾਂ ਦੀ ਜਿਹੜੀ ਨਜ਼ਰ ਹੁੰਦੀ ਹੈ ਨਾ, ਦਿਮਾਗ ਸਮੇਤ ਉਹਨਾਂ ਲੱਗ ਜਾਂਦੀ ਆ, ਅਗਲੇ ਦੀ ਪਰੇਸ਼ਾਨੀ ਵਧਣੀ ਸ਼ੁਰੂ ਹੋ ਜਾਂਦੀ ਆ। ਅਗਰ ਨਹੀਂ ਹੋਈ ਤੇ ਫਿਰ ਕਿਸੇ ਜਾਦੂ ਟੋਨੇ ਵਾਲੇ ਕੋਲ ਜਾਣਗੇ ਕਿ ਜੀ ਇੱਥੇ ਟੋਨਾ ਕਰਦੇ, ਜਾਂ ਕਹਿਣਗੇ ਗੁਰੂ ਜੀ ਸਾਨੂੰ ਕੋਈ ਐਸਾ ਟੋਟਕਾ ਦੇ ਦਿਓ ਕਿ ਅਸੀਂ ਇਹਨੂੰ ਬਰਬਾਦ ਕਰੀਏ। ਇਸ ਤਰ੍ਹਾਂ ਦੀਆਂ ਗੱਲਾਂ ਹਰ ਜਗ੍ਹਾ ਸਮਾਜ 'ਚ ਹੋ ਰਹੀਆਂ ਹੁਣ। ਇਹਦਾ ਉਪਾਅ ਤੁਹਾਨੂੰ ਦੇਣ ਲੱਗਾ, ਇਹਨੂੰ ਮਹਾ ਉਪਾਅ। ਇਹ ਅਸੀਂ ਬਹੁਤ ਪਹਿਲਾਂ ਕਰਦੇ ਹੁੰਦੇ ਸੀ। ਉਹ ਕਿਸ ਤਰ੍ਹਾਂ ਕਰਨਾ, ਧਿਆਨ ਨਾਲ ਸੁਣਨਾ। ਆਪਣੇ ਹੱਥ ਜਿੰਨੀ ਇੱਕ ਜਾਂ ਨੌ ਇੰਚ ਦੇ ਕਰੀਬ ਇੱਕ ਰੂਈ ਦੀ ਬੱਤੀ ਬਣਾਓ। ਇਹ ਤੁਸੀਂ ਤਿੰਨ ਵੀ ਬਣਾ ਸਕਦੇ ਹੋ। ਕਰਨਾ ਕੀ ਆ, ਇਹ ਤਿੰਨ ਬੱਤੀਆਂ ਲੈ ਲਈਆਂ, ਇੱਕ ਬੱਤੀ ਨੂੰ ਸਰ੍ਹੋਂ ਦੇ ਤੇਲ ਦੇ ਵਿੱਚ ਡੁਬੋ ਚੰਗੀ ਤਰ੍ਹਾਂ, ਫਿਰ ਉਹ ਫੜ ਕੇ ਗਿਆਰਾਂ ਵਾਰੀ ਐਂਟੀ ਕਲੋਕਵਾਈਜ਼, ਮਤਲਬ ਐਂਟੀ ਕਲੋਕ ਪੁੱਠੀ ਘੁਮਾਓ ਤੇ ਇੱਕ ਕੋਲੀ 'ਚ ਰੱਖ ਦਿਓ। ਫਿਰ ਦੂਜੀ ਬੱਤੀ ਲਓ, ਉਹਨੂੰ ਸਰ੍ਹੋਂ ਦੇ ਤੇਲ ਦੇ ਵਿੱਚ ਭਿਓ, ਹੱਥ 'ਚ ਫੜੋ ਕਿ ਲੀਕ ਨਾ ਕਰੇ। ਫਿਰ ਉਹੀਓ ਐਂਟੀ ਕਲੋਕ ਵਾਰੀ, ਐਂਟੀ ਕਲੋਕਵਾਈਜ਼ ਗਿਆਰਾਂ ਵਾਰੀ ਘੁਮਾ ਕੇ ਫਿਰ ਰੱਖੋ। ਫਿਰ ਤੀਸਰੀ ਵਾਰੀ ਫਿਰ ਉਹੀਓ ਬੱਤੀ ਲੈਣੀ ਆ, ਫਿਰ ਗਿਆਰਾਂ ਵਾਰੀ ਘੁਮਾ ਕੇ ਉਹਨੂੰ ਰੱਖ ਲੈਣੀ ਆ। ਫਿਰ ਘਰ ਦੇ ਬਾਹਰ ਆਪਣੀ ਦੀਵਾਰ ਨਾਲ ਹੀ ਕੋਈ ਦੋ ਕਿੱਲ ਗੱਡ ਲਓ, ਹੋਣ ਕੋਈ ਡੇਢ ਜਾਂ ਦੋ ਇੰਚ ਦੇ ਫਾਸਲੇ 'ਤੇ ਹੋਣ, ਅਤੇ ਇਹ ਜਿਹੜੀ ਬੱਤੀਆਂ ਹੈਗੀਆਂ ਨਾ ਉਹਦੇ ਉੱਤੇ ਲਟਕਾ ਦਿਓ। ਦੀਵਾਰ ਤੋਂ ਥੋੜ੍ਹੀ ਉਰੇ ਇਹਨੂੰ ਲਟਕਾ ਦਿਓ ਤਿੰਨੋਂ। ਔਰ ਆਪਣੇ ਇਸ਼ਟ ਨੂੰ ਯਾਦ ਕਰੋ, ਆਪਣੇ ਹਿਰਦੇ ਚੱਕਰ 'ਤੇ ਹੱਥ ਰੱਖੋ ਤਾਂ ਉਹਨੂੰ ਆਪਣੇ ਇਸ਼ਟ ਨੂੰ ਜਿਹਨੂੰ ਵੀ ਹੈ, ਚਾਹੇ ਅੱਲਾ, ਵਾਹਿਗੁਰੂ, ਰਾਮ, ਜੀਸਸ, ਜਿਹਨੂੰ ਮੰਨਦੇ ਹੋ, ਉਹਦਾ ਨਾਮ ਲੈ ਕੇ ਆਪਣੇ ਹਿਰਦੇ ਚੱਕਰ 'ਤੇ ਰੱਖ ਕੇ ਉਹਨੂੰ ਫਿਰ ਅੱਗ ਲਗਾ ਦਿਓ। ਅੱਗ ਲਗਾਓਗੇ ਤਾਂ ਜੋ ਤੇਲ ਟਪਕੇਗਾ ਨਾ, ਉਹ 'ਚ ਇੱਕ ਆਵਾਜ਼ ਆਏਗੀ, ਤੁਹਾਨੂੰ ਸਮਝ ਆ ਜਾਏਗੀ ਕਿ ਤੁਹਾਡੇ 'ਤੇ ਕਿੰਨੇ ਵੱਡੇ ਵੱਡੇ ਇਹਨਾਂ ਨੇ ਕੋਸ਼ਿਸ਼ਾਂ ਕੀਤੀਆਂ, ਕਾਰਨਾਮੇ ਦਿਖਾਏ ਆਪਣੇ, ਮਗਰ ਇਸ ਉਪਾਅ ਦੇ ਨਾਲ ਤੁਹਾਡੀ ਸਾਰੀ ਕੀਤਾ ਕਰਾਇਆ, ਜੋ ਵੀ ਨਜ਼ਰ ਦੋਸ਼ ਹੈ ਜਾਂ ਤੁਹਾਡੀ ਕੰਮ ਦੇ ਉੱਤੇ ਹੈ, ਤੁਹਾਡੇ ਘਰ 'ਤੇ ਨਜ਼ਰ ਹੈਗੀ ਹੈ, ਜੋ ਉਹਨਾਂ ਨੇ ਆਪਣੇ ਵੱਲੋਂ ਤੁਹਾਨੂੰ ਬਦਦੁਆਵਾਂ ਦਿੱਤੀਆਂ ਵਾ, ਤੁਹਾਡੇ ਵਾਸਤੇ ਉਲਟੇ ਸਿੱਧੇ ਸ਼ਲੋਕ ਬੋਲੇ ਗਏ ਆ, ਪਰ ਤੁਸੀਂ ਨਹੀਂ ਸੁਣੇ, ਮਗਰ ਉਹਨਾਂ ਨੇ ਕਹੇ ਆ, ਉਹ ਸਾਰੇ ਦੇ ਸਾਰੇ ਜਲ ਕੇ ਸੁਆਹ ਹੋ ਜਾਣਗੇ। ਤੁਸੀਂ ਫੇਰ ਬਿਲਕੁਲ ਨਵੇਂ ਨਰੋਏ ਹੋ ਜਾਓਗੇ। ਅਗਰ ਇਹ ਤੁਹਾਨੂੰ ਫਿਰ ਮਹਿਸੂਸ ਹੋਵੇ ਕਿ ਦੁਬਾਰਾ ਮੈਨੂੰ ਫਿਰ ਪਰੇਸ਼ਾਨੀ ਹੋ ਰਹੀ ਕੋਈ, ਇਹ ਜਿਹੜਾ ਕੰਮ ਕਰਨਾ ਹੈ ਇਹ ਤੁਸੀਂ ਸ਼ਨੀਵਾਰ ਨੂੰ ਕਰਨਾ ਹੈ। ਔਰ ਫਿਰ ਹਰ ਸ਼ਨੀਵਾਰ ਤਿੰਨ ਵਾਰੀ ਜਾਂ ਪੰਜ ਵਾਰੀ ਜਾਂ ਸੱਤ ਵਾਰੀ ਤੁਸੀਂ ਕਰ ਸਕਦੇ ਹੋ। ਅਬਲਾਂ ਤੇ ਪਹਿਲੀ ਵਾਰੀ ਹੀ, ਵੈਸੇ ਤਾਂ ਪਹਿਲੀ ਵਾਰੀ ਹੀ ਤੁਹਾਡਾ ਇਹ ਉਪਾਅ ਕੀਤਾ ਸਾਰਾ ਸਾਰਥਕ ਹੋ ਜਾਏਗਾ। ਨਜ਼ਰ ਦੋਸ਼ ਜਾਂ ਕੋਈ ਵੀ ਦੋਸ਼ ਹੋਏਗਾ ਉਹ ਕੱਟ ਜਾਏਗਾ, ਉਹ ਜਲ ਜਾਏਗਾ। ਜਾਂ ਅਗਰ ਤੁਹਾਡੇ 'ਤੇ ਕਿਸੇ ਨੇ ਮੁੱਠ ਕਰਨੀ ਵੀ ਕੀਤੀ ਹੋਏਗੀ ਨਾ, ਉਹ ਵੀ ਜਲ ਜਾਏਗੀ, ਉਹ ਵੀ ਉੱਥੇ ਤੋਂ ਉੱਥੇ ਰੁਕ ਜਾਏਗੀ। ਬਸ ਇੰਨਾ ਕਰ ਲਓ, ਤੁਹਾਡੇ ਘਰ ਬਾਹਰ 'ਚ ਵਾਧਾ ਹੋਏਗਾ, ਤੁਹਾਡੀ ਔਲਾਦਾਂ 'ਚ ਵਾਧਾ ਹੋਏਗਾ। ਜਿਹੜੀ ਔਲਾਦ ਹੈਗੀ ਉਹ ਚੰਗੇ ਕੰਮ ਕਰੇਗੀ, ਆਪਣਾ ਜੋ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਸੋਚਿਆ ਉਹ ਕੰਮ ਕਰਨਗੇ। ਤੁਹਾਡੇ ਘਰ 'ਚ ਪੈਸੇ ਦੀ ਕੋਈ ਕਮੀ ਨਹੀਂ ਰਹੇਗੀ। ਤੁਹਾਡੇ ਕੰਮਕਾਰ ਜਿਹੜੇ ਵੱਧਦੇ ਆ ਉਹ ਵੱਧਦੇ ਹੀ ਚਲੇ ਜਾਣਗੇ। ਨਵੀਆਂ ਤੋਂ ਨਵੀਆਂ ਕਾਰਾਂ ਵੀ ਆਉਂਦੀਆਂ ਰਹਿਣਗੀਆਂ। ਪਰ ਜਿਹੜੇ ਦੁਸ਼ਮਣਾਂ ਜਿਹੜੀ ਬੁਰੀ ਜਾਂ ਖਚਰੀ ਅੱਖ ਜਾਂ ਕਹਿ ਸਕਦੇ ਹੋ ਬੁਰੀ ਨਜ਼ਰ, ਈਵਲ ਆਈ, ਉਹ ਤੁਹਾਡੇ ਤੱਕ ਨਹੀਂ ਪਹੁੰਚੇਗੀ, ਉੱਥੇ ਦੀ ਉੱਥੇ ਉਹਨਾਂ ਕੋਲ ਹੀ ਜਾਏਗੀ। ਕਰਕੇ ਦੇਖੋ, ਤੁਹਾਡੀ ਜ਼ਿੰਦਗੀ ਜ਼ਰੂਰ ਬਦਲੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।